ਸਾਲਾ ਦੇਖਦਾ ਕੀ ਆ, ਭੱਜ ਲੈ ਇੱਧਰ।
ਜਾਣਦੀ ਆ।
ਕਿ ਹਾਂ ਜਾਣਦੀ ਆ, ਤੇਰੀ ਭੂਆ ਇਹ।
ਭੂਆ?
ਹਾਂ। ਗਈ ਕਿੱਧਰ ਆ? ਸਾਰੇ ਕਿਤੇ ਦੇਖ ਲਈ। ਲੈ ਕੱਪੜੇ ਵੀ ਆ ਪਏ ਨੇ, ਵੀ ਐਂ ਨੀ ਕੱਪੜੇ ਚੱਕ ਕੇ ਲੈ ਜਾਂਦਾ ਸਾ। ਨਵ, ਇਹ ਉਰੇ ਕੀ ਕਰਦੀ ਹੈ ਬੈਠੀ ਹੈਂ? ਕੁੜੀ ਕੀ ਕਰਦੀ ਨੇ ਉਰੇ?
ਉਹ, ਅਹ, ਕੁਛ ਨੀ ਮੰਮੀ।
ਹਾਂ, ਤੂੰ ਇੱਥੇ ਕੀ ਕਰਦੀ ਹੈ ਬੈਠੀ? ਮੈਂ ਕਦੋਂ ਦੀ ਥੱਲੇ ਭਾਲੀ ਜਾਂਦੀ ਆ ਤੈਨੂੰ।
ਉਹ ਉਹ ਤਾਂ ਮੈਂ ਅਹ, ਬਾਥਰੂਮ ਆਈ ਸੀ।
ਨਾਲੇ ਸਮੈਲ ਜੀ ਕਾਹਦੀ ਆਈ ਜਾਂਦੀ ਕੁੜੇ ਤੋਂ?
ਸਵੇਲੇ ਤਾਂ ਬਾਥਰੂਮ ਚੋਂ ਕਾਹਦੀ ਹੁੰਦੀ ਹੁੰਦੀ ਆ, ਹਾਏ ਲੈ ਬਾਹਲੀਆਂ ਗੱਲਾਂ ਕਰਦੀ ਨੀ।
ਨਾ, ਬਾਥਰੂਮ ਦੀ ਸਮੈਲ ਤਾਂ ਹੈ ਨਹੀਂ, ਇਹ ਤਾਂ ਹੋਰ ਹੀ ਹੈਗੀ।
ਨਾ ਤਾਂ ਇੱਥੇ ਗੰਦ ਬੜਾ ਪਿਆ ਪਿਆ ਸੀ, ਮੈਂ ਤਾਂ ਹੁਣ ਧੋਤਾ ਗਾ ਇੱਥੋਂ।
ਧੋਤਾ? ਤੂੰ ਸਫਾਈ ਕਰੀ ਹੈ? ਤੂੰ ਥੱਲੇ ਤਾਂ ਤੂੰ ਝਾੜੂ ਨੀ ਚੱਕ ਕੇ ਰਾਜੀ ਹੈਗੀ ਅਤੇ ਉੱਪਰ ਤੂੰ ਆ ਕੇ ਸਫਾਈਆਂ ਕਰਨ ਲੱਗ ਗਈ ਹੈ।
ਉੱਪਰ ਫਿਰ ਮੈਂ ਹੀ ਕਰਨੀ ਸੀ, ਉੱਪਰ ਕੌਣ ਕਰਦਾ ਹੋਰ ਹੁਣ?
ਆਹ ਕਰਦਾ ਹੋਰ। ਆ ਸਾਰੇ ਕੱਪੜੇ ਹੀ ਪਏ ਨੇ ਉਰੇ।
ਅਹ ਚੱਲ ਬੈਠ, ਚੱਲ ਫਿਰ।
ਕੋਈ ਨਾ ਕੋਈ ਨਾ, ਚੱਲਦੀ ਆ।
ਅਹ ਕੀ ਆ, ਬਾਹਰ ਚੱਲ ਨਾ, ਉਰੇ ਕੀ ਆ ਤੇਰਾ ਤਾਂ?
ਆ ਕੱਪੜੇ ਚੱਕ ਲਾਂ ਪਹਿਲਾਂ।
ਆਹੋ, ਸਾਰਾ ਦਿਨ ਕੰਮ ਕੰਮ ਕੰਮ, ਧੁੱਪ ਇੰਨੀ ਹੈਗੀ, ਇਹਨਾਂ ਨੂੰ ਸੁੱਕ ਲੈਣ ਦੇ ਚੰਗੀ ਤਰ੍ਹਾਂ।
ਇਹ ਸੁੱਕੇ ਪਏ ਨੇਗੇ, ਹੋਰ ਕੀ ਇਹ ਮਚਾਉਣੇ ਨੇ ਹੁਣ ਧੁੱਪੇ? ਆ
ਨਾ ਹਜੇ ਨਹੀਂ ਸੁੱਕਿਆ, ਦੇਖ ਉਹ ਗਿੱਲਾ ਗਾ। ਚੱਲ ਆ ਜਾ, ਮੇਰੀ ਗੱਲ ਸੁਣ ਲੈ, ਮੈਂ ਦੇਖਿਆ ਨੇ,
ਆਪ ਤਾਂ ਤੇ ਚੱਕਣੇ ਨਹੀਂ ਹੈਗੇ ਤੇ ਮੈਨੂੰ ਚੱਕਣ ਤਾਂ ਦੇਣੇ ਨਹੀਂ ਹੈਗੇ।
ਮੈਂ ਦੇਖ ਕੇ ਗਈ ਆ ਪਹਿਲਾਂ, ਹੁਣ ਮੈਂ ਬਾਥਰੂਮ ਧੋ ਕੇ ਆਈ ਆ। ਮੰਮੀ ਦੇਖ ਲੈ, ਐ ਨਾ ਕਰ ਕਰ ਹੱਥ ਲਈ।
ਲੈ ਦੇਖ ਲੈ, ਨਾਲ ਤਾਂ ਕੀ ਚਕਾਉਣਾ, ਮੈਨੂੰ ਵੀ ਨੀ ਚੱਕਣ, ਮੇਰਾ ਇੱਕ ਕੋਠੇ ਤੇ ਹੋਰ ਕਿਹੜਾ ਲੱਗੂ।
ਆ ਜਾ।
ਪਤਾ ਨੀ ਕੀ ਕਰਾਉਣਾਗਾ।
ਉਰੇ ਪਏ।
ਕੰਮ ਕਰ ਲੈਣ ਦਿਆ ਕਰ ਪਹਿਲਾਂ ਮੈਨੂੰ।
ਕੰਮ ਸਾਰਾ ਦਿਨ ਕੰਮ ਕੰਮ ਕਰੀ ਜਾਂਦੀ ਰਹਿੰਦੀ ਹੈਗੀ।
ਨਾ ਇਹ ਵੀ ਕਰੇ ਤੋਂ ਬਣਦੇ ਨੇਗੇ।
ਓਹੋ, ਮੈਂ ਨਾ ਇੱਕ ਗੱਲ ਕਰਨੀ ਸੀ।
ਕੀ ਗੱਲ ਕਰਨੀ ਹੈ ਤੈਂ?
ਮੈਨੂੰ ਨਾ ਥੋੜੇ ਜਿਹੇ ਪੈਸੇ ਚਾਹੀਦੇ।
ਪੈਸੇ? ਪੈਸੇ ਤਾਂ ਕੀ ਕਰਨੇ ਨੇ ਹੁਣ?
ਉਹ ਅਹ, ਨਾ ਮੈਂ ਫੀਸ ਦੀ ਭਰਨੀ ਹੈ।
ਫੀਸ ਤੇਰੇ ਪਿਓ ਨੇ ਸਾਰੀਆਂ ਭਰ ਰੱਖੀਆਂ ਨੇਗੀਆਂ। ਹਾਂ, ਕਿਹੜੀਆਂ ਫੀਸਾਂ ਭਰਨੀਆਂ ਨੇ ਹੁਣ ਤਾਂ?
ਉਹ ਰਹਿੰਦੀ ਹੈਗੀ, ਉਹ ਕੰਪਿਊਟਰ ਵਾਲੀ ਮੈਡਮ ਦੀ ਰਹਿੰਦੀ ਹੈ।
ਤੇਰੇ ਪਿਓ ਨੂੰ ਆ ਜਾਂਦੇ, ਫੇਰ ਦੇ ਦੂਗਾ ਉਹ ਕੰਪਿਊਟਰ ਵਾਲੀ। ਹੁਣ ਭਾਈ ਮੇਰੇ ਕੋਲ ਤਾਂ ਇੰਨੇ ਹੈ ਹੀ ਨਹੀਂਗੇ।
ਆਪ ਹੀ ਤਾਂ ਕਹਿ ਦੇਖੀ, ਆਪ ਹੀ ਤਾਂ ਕਹਿ ਰਹੀ ਸੀ ਕੋਰਸ ਕਰ ਲਾ, ਹੁਣ ਤੂੰ ਕਹਿੰਦੀ ਹੈ ਮੇਰੇ ਕੋਲ ਪੈਸੇ ਨਹੀਂ ਹੈਗੇ।
ਫਿਰ ਹੁਣ ਨਹੀਂ ਹੈਗੇ, ਤੈਨੂੰ ਵੀ ਪਤਾ ਵੀ ਮੇਰਾ ਪਿਓ ਘਰੇ ਨਹੀਂ ਹੈਗਾ, ਉਹ ਗਿਆ ਹੋਇਆ ਕੰਮ ਤੇ।
ਮੈਂ ਮੇਰੇ ਪਿਓ ਨੂੰ ਫੋਨ ਕਰ ਲੈਂਦੀ
ਲੈ ਉਹਨੂੰ ਫੋਨ ਕਰਕੇ ਕੀ ਲੈਣਾ ਤੈਂ? ਉਹ ਕੰਮ ਕਰ ਲੱਗ ਰਿਹਾ ਹੋਊਗਾ ਉਹ।
ਫਿਰ ਉਹ ਫਿਰ ਆਪਦੇ ਨੂੰ ਪੈਸੇ ਦਿੰਦੇ ਨਹੀਂ ਹੈਗੇ, ਫਿਰ ਉਹਦੇ ਤਾਂ ਮੰਗ ਲੈਣ ਦੇ ਉਹਨੂੰ।
ਲੈ ਉਹ ਤੋਂ ਮੰਗ ਲਾ ਤੇ ਉਹਨੂੰ ਫੋਨ ਕਰ ਦੇਂਗੀ, ਉਲਟਾ ਉਹ ਮੈਨੂੰ ਬੋਲੂ ਤੂੰ ਕੁੜੀ ਨੂੰ ਪੈਸੇ ਨਹੀਂ ਦਿੰਦੇ। ਮੇਰੀ ਗੱਲ ਸੁਣ, ਤੈਨੂੰ ਵੀ ਪਤਾ ਵੀ ਘਰੇ ਕਿੰਨੇ ਕ ਪੈਸੇ ਨੇ, ਹੁਣ ਮੇਰੇ ਕੋਲੇ ਨਹੀਂ ਹੈਗੇ ਭਾਈ।
ਹੁਣ
ਉਹਦਾ ਮਾੜੇ ਮੋਟੇ ਉਹਨੇ ਕਿ ਦੇ ਕੇ ਗਿਆ ਤੇ ਜਿੰਨਾ ਕ ਬਸ ਘਰ ਦਾ ਆਪਣਾ ਖਰਚ ਚੱਲ ਪਈ।
ਫਿਰ ਉਹ ਤੋਂ ਕਿਉਂ ਡਰਦੀ ਆ ਫਿਰ?
ਹਾਂ
ਫਿਰ ਕਿਉਂ ਡਰਦੀ ਆ ਵੀ ਬੋਲੂਗਾ?
ਲੈ ਫਿਰ ਹੁਣ ਜਦੋਂ ਫੜਾ ਕੇ ਇੰਨੇ ਕਿ ਗਿਆ, ਹੁਣ ਮੈਂ ਮੰਗਣ ਚੜ ਜਾ ਗਵਾਂਢੀਆਂ ਦੇ।
ਮੈਨੂੰ ਨੀ ਪਤਾ, ਮੈਨੂੰ ਤਾਂ ਪੈਸੇ ਦੇ ਜਿੱਥੋਂ ਮਰਜ਼ੀ ਦੇ, ਮੈਨੂੰ ਚਾਹੀਦਾ।
ਮੇਰੇ ਕੋਲ ਨਹੀਂ ਹੈਗੇ ਹੁਣ। ਨਾਲੇ ਇੰਨੇ ਤਾਂ ਕਰਨੇ ਵੀ ਕੀ ਆ, ਉਹ ਫੀਸ ਹੀ ਦੇਣੀ ਆ, ਉਹ ਤੇਰਾ ਪਿਓ ਆ ਕੇ ਦੇ ਦੂਗਾ। ਨੀ ਭੈਣੇ ਰਾਣੀ ਘਰੀ ਆ?
ਆਉਣ ਆ ਗਿਆ। ਹਾਂ ਭੈਣ ਜੀ, ਘਰੇ ਆ ਜਾਓ, ਬਹਿ ਜਾਓ।
ਕੀ ਕਰੀ ਜਾਂਦੀ ਆ? ਬੈਠੀ ਬਸ।
ਕੰਮ ਕਰਦੀ ਸੀ ਭੈਣ ਜੀ, ਤੁਸੀਂ ਨਿਬੇੜਿਆ ਕੰਮ?
ਅੱਛਾ ਅੱਛਾ, ਹਾਂ ਹਾਂ, ਮੈਂ ਤਾਂ ਕਰੇ ਆਈ ਸਾਰੇ ਕੰਮ, ਹੋਰ ਤਾਂ ਨਿਬੇੜ ਲਏ ਹੈ?
ਹੋਰ? ਹਾਂ, ਮੈਂ ਕਰੀ ਜਾਂਦੀ ਆ ਬਸ, ਆਹ ਸਾਫ ਸਫਾਈ ਜੀ ਕਰਦੀ ਸੀ। ਮੈਂ ਕਿਹਾ ਚੱਲ ਹੁਣ ਨਿਬੇੜਦਾ, ਫਿਰ ਧੁੱਪ ਹੋ ਜਾਂਦੀ ਹੈ।
ਚੱਲ ਵਧੀਆ ਰੇ। ਹਾਂ ਹਾਂ, ਇਹ ਤਾਂ ਗੱਲ ਹੈਗੀ ਆ, ਠੰਡੇ ਠੰਡੇ ਕੰਮ ਬਣ ਜਾਣ ਬਣ ਜਾਣ, ਫੇਰ ਨਹੀਂ ਬਣਦੇ।
ਹੋਰ ਫਿਰ ਬਣਦਾ ਨਹੀਂ, ਚਾਹੇ ਧੁੱਪ ਚੜ ਜਾਂਦੀ ਹੈ।
ਤੇ ਮੈਂ ਤਾਂ ਤੇਰੇ ਕੋਲ ਇੱਕ ਕੰਮ ਆਈ ਸੀ।
ਹਾਂਜੀ, ਦੱਸੋ।
ਮੈਨੂੰ ਨਾ ਤਿੰਨ ਕੁ ਹਜ਼ਾਰ ਰੁਪਈਆ ਦੇ।
ਤਿੰਨ ਕੁ ਹਜ਼ਾਰ ਰੁਪਈਆ?
ਹਾਂ,
ਤਿੰਨ ਕੁ ਹਜ਼ਾਰ ਤਾਂ ਭੈਣ ਜੀ ਹੋਣਾ ਨਹੀਂ ਹੋਣਾ।
ਮੈਂ ਨਵੂ ਦੀ ਫੀਸ ਭਰਨੀ ਹੈਗੀ।
ਅੱਛਾ।
ਜੇ ਤਾਂ ਉਹਦਾ ਪਿਓ ਹੁੰਦਾ, ਦੇਖ ਮੈਨੂੰ ਤਾਂ ਮੰਗਣ ਦੀ ਲੋੜ ਹੀ ਨਹੀਂ ਸੀ ਪੈਣੀ ਹੈਗੀ, ਤੈਨੂੰ ਪਤਾ ਹੀ ਹੈ।
ਹਾਂ, ਠੀਕ ਹੈ।
ਤੇ ਉਹ ਹੁਣ ਜਾ ਰਿਹਾਗਾ ਆਹ ਲੈ ਕੇ, ਕਪੈਣ ਲੈ ਕੇ ਉਧਰ।
ਹਾਂ। ਅੱਛਾ।
ਤੇ ਹੁਣ ਉਹ ਪੈਸੇ ਚਾਹੀਦੇ ਨੇ, ਉਹ ਕਹਿੰਦੀ ਮੈਂ ਫੀਸ ਭਰਨੀ ਆ, ਉਹ ਤਾਂ ਸਾਰੀਆਂ ਫੀਸਾਂ ਭਰ ਰੱਖੀਆਂ ਨੇ, ਉਹ ਕਹਿੰਦੀ ਕੰਪਿਊਟਰ ਵਾਲੀ ਭਰਨੀ ਹੈਗੀ ਜੇ ਖਾਣੇ ਦੇ ਦੀ ਹੋਰ।
ਅੱਛਾ। ਹਾਂ।
ਤੇ ਮੈਂ ਆਖਿਆ ਚੱਲ ਮੈਂ ਕਿਹਾ ਮੈਂ ਤੇਰੀ ਤਾਈ ਤੋਂ ਫੜ ਲਿਆਉਣੀ ਹੈਗੀ।
ਦੇਖੋ ਭੈਣ ਜੀ, ਹੈਗੇ ਸੀ ਪੈਸੇ ਤਾਂ, ਪੈਸੇ ਚੱਲ ਗਏ, ਕਾਕੇ ਦੀ ਫੀਸ ਭਰੇ ਹੁਣ।
ਹਾਂ ਚੱਲ। ਅੱਛਾ,
ਹਾਂ, ਪੈਸੇ ਤਾਂ ਹੈਗੇ ਸੀ, ਨਹੀਂ ਤਾਂ ਲੈ ਜਾਂਦੇ, ਪੈਸਿਆਂ ਦੀ ਕਿਹੜੀ ਗੱਲ ਸੀ, ਲੈ ਜਾਂਦੇ।
ਪੈਸੇ ਤਾਂ ਹੁਣ ਤੈਨੂੰ ਪਤਾ ਹੀ ਆ, ਪਾਸ ਗਵਾਂਢ ਚ ਹੀ ਮੰਗਦੇ ਹੁੰਦੇ ਆ, ਕਿਹੜਾ ਆਏ ਆ ਵੀ ਜੇ ਆਪਾਂ ਨੇ ਮੰਗ ਲਏ।
ਹਾਂ, ਦੇਖੋ ਪਹਿਲਾਂ ਕਿਹੜਾ ਸੁੱਖੋ ਕਦੇ ਉਹ ਕਰਿਆ, ਆਪਾਂ ਨੇ ਜਵਾਬ ਦਿੱਤਾ।
ਹਾਂ ਹਾਂ, ਨਹੀਂ ਫਿਰ ਮੈਨੂੰ ਆਈ ਤੀ ਵੀ ਹੁਣ ਜੇ ਆਪਾਂ ਫੜ ਵੀ ਲਏ, ਆਪਾਂ ਦਿੰਨੇ ਵੀ ਆ, ਆਏ ਤਾਂ ਲੈਣ ਦੇਣ ਗਵਾਂਢ ਚ ਚੱਲਦਾ ਹੀ ਰਹਿੰਦਾ।
ਹਾਂ, ਪਹਿਲਾਂ ਪੈਸੇ ਤਾਂ ਪਹਿਲਾਂ ਵੀ ਲੈ ਗਏ ਸੀ ਭਾਜੀ, ਫੜ ਕੇ ਲੈ ਗਏ ਸੀ। ਹਾਂ।
ਹਾਂ, ਉਹ ਆਈ ਕਹਿੰਦੀ ਵੀ ਜਦੋਂ ਉਹ ਆ ਕੇ ਆਪਾਂ ਇਕੱਠੀ ਦੇ ਦਾਂਗੇ, ਤੂੰ ਮੈਨੂੰ ਪਹਿਲਾਂ ਟੋਕ ਦਿੰਦੀ।
ਨਾ ਚੱਲ ਕੋਈ ਨਾ, ਪੈਸਿਆਂ ਦੀ ਇਹੋ ਜਿਹੀ ਕਿਹੜੀ ਗੱਲ ਹੈ, ਇਹ ਤਾਂ ਆ ਮੁੜ ਜਾਣਗੇ ਪੈਸੇ ਤਾਂ ਆ ਜਾਣਗੇ।
ਰਹਿ ਗਏ ਸੀਗੇ ਤੁਹਾਡੇ ਕੋਲ? ਨਾ ਨਾ, ਪੈਸੇ ਤਾਂ ਆ ਜਾਣਗੇ।
ਹਾਂ।
ਉਹ ਤਾਂ ਹੁਣ ਮੈਨੂੰ ਉਹਦੀ ਫੀਸ ਭਰਨੀ ਸੀਗੀ, ਮੈਨੂੰ ਉਹਦੀ ਵੀ ਲੋੜ ਸੀਗੀ।
ਅੱਛਾ ਜੀ।
ਹਾਂ।
ਨਾ ਜੇ ਹੁੰਦੇ ਭੈਣ ਜੀ ਮੈਂ ਦੇ ਦਿੰਦੀ।
ਨਾ ਚੱਲ ਕੋਈ।
ਤੇ ਹੋਰ ਨਵੂ ਠੀਕ ਆ ਆਪਣੀ?
ਹਾਂ ਹਾਂ, ਠੀਕ ਹੈ ਜੀ।
ਅੱਛਾ।
ਠੀਕ ਹੈ, ਉਹ ਤਾਂ ਉਹਨੂੰ ਕੀ ਹੋਣਾ।
ਹਾਂ, ਨਾ ਮਖਾ ਉਹਨਾਂ ਨੂੰ ਤਾਂ ਠੀਕ ਹੈ ਚਲੋ।
ਹਾਂ।
ਮੈਂ ਤਾਂ ਊਂ ਕਹਿੰਦੀ ਸੀ, ਊਂ ਪੁੱਛਿਆ ਸੀ ਵੀ ਠੀਕ ਠਾਕ ਹੈ, ਵਧੀਆ ਵੀ ਪੜ੍ਹੀ ਜਾਂਦੀ ਹੈ, ਵਧੀਆ ਠੀਕ ਠਾਕ ਜਾਂਦੀ ਹੈ।
ਨਾ ਹਾਂ ਹਾਂ, ਵਧੀਆ ਪੜ੍ਹੀ ਜਾਂਦੀ, ਵਧੀਆ ਪੜ੍ਹੀ ਜਾਂਦੀ ਹੈ, ਤੈਨੂੰ ਪਤਾ ਹੀ ਹੈਗਾ।
ਅੱਛਾ। ਹਾਂ।
ਆਪਾਂ ਨੇ ਕਿਹੜਾ ਕੋਈ ਹੋਰ ਆ ਵੀ ਪੰਜ ਸੱਤ ਨੇ ਆਪਣੇ ਉਹਨਾਂ ਦਾ, ਹੁਣ ਕੱਲੀ ਕੱਲੀ ਧੀ ਆ ਮੇਰੇ ਦੇ, ਆਪਾਂ ਤਾਂ ਵਧੀਆ ਪੜ੍ਹਾ ਰਹੇ ਆ ਉਹਨੂੰ, ਪੜ੍ਹ ਲਿਖ ਕੇ ਕੁਛ ਬਣ ਜੂਗੀ, ਨਾਲੇ ਆਪਦੀ ਜ਼ਿੰਦਗੀ ਸੌਖੀ ਹੋ ਜੂਗੀ।
ਹਾਂ ਹਾਂ। ਹਾਂ, ਇਹ ਤਾਂ ਹੈ। ਹਾਂ। ਹਾਂ, ਇੱਕ ਗੱਲ ਕਹਿਣੀ ਸੀ ਭੈਣ ਜੀ ਤੁਹਾਨੂੰ।
ਹਾਂ।
ਗੁੱਸਾ ਤਾਂ ਨਹੀਂ ਕਰਦੇ ਤੁਸੀਂ? ਮੈਨੂੰ ਐ ਲੱਗ ਮੈਨੂੰ ਐ ਲੱਗਦਾ ਹੈ ਵੀ ਆਪਣੇ ਨਵੂ ਦੇ ਚਾਲ ਚੱਲਣ ਠੀਕ ਨਹੀਂ ਲੱਗਦੇ।
ਨਾ ਲੈ, ਆਪਦਿਆਂ ਦਾ ਕਾਹਦਾ ਗੁੱਸਾ ਹੁੰਦਾ? ਕਿਉਂ?
ਹਾਂ, ਮੈਨੂੰ ਐ ਲੱਗਦਾ ਹੈ ਜਿਵੇਂ ਵਰਿੰਦਰ ਨੇ ਦੱਸਿਆ ਸੀ ਮੈਨੂੰ ਆ ਕੇ ਇੱਕ ਦਿਨ, ਕਹਿੰਦਾ ਮੰਮੀ ਨਵੂ ਕਹਿੰਦਾ ਗੇੜੇ ਜੇ ਖਾਂਦੀ ਆਉਂਦੀ ਸੀ, ਤੇ ਊਂ ਠੀਕ ਠਾਕ ਹੈ ਉਹ, ਮੈਂ ਤਾਂ ਕਹਿੰਦੀ ਹਾਂ।
ਹਾਂ, ਉਹ ਤਾਂ ਠੀਕ ਠਾਕ ਆ, ਨਾਲੇ ਚਾਲ ਚੱਲਣ ਨੂੰ ਕੀ ਮੇਰੀ ਧੀ ਨੇ ਕੋਈ ਇਹੋ ਜਿਹਾ ਐਬ ਕਰਤਾ?
ਨਹੀਂ ਭੈਣ ਜੀ, ਅੱਜ ਕੱਲ ਮੇਰੀ ਗੱਲ ਸੁਣੋ ਭੈਣ ਜੀ, ਅੱਜ ਕੱਲ ਜ਼ਮਾਨਾ ਨਹੀਂ, ਤੁਸੀਂ ਗੌਰ ਕਰਿਓ।
ਤੂੰ ਮੈਨੂੰ ਆਹ ਗੱਲ ਕਾਹਤੋਂ ਕਹਿੰਦੀ ਆ?
ਜਵਾਨਾ ਤਾਂ ਠੀਕ ਹੈ, ਸਾਨੂੰ ਵੀ ਜਵਾਨੇ ਦੀ ਫਿਕਰ ਹੈਗੀ ਹੈ।
ਦੇਖ ਮੈਂ ਤਾਂ ਤੁਹਾਨੂੰ ਮੈਂ ਤਾਂ ਤੁਹਾਨੂੰ ਆਪਣੀ ਬਣਾ ਕੇ ਕਹਿੰਦੀ ਆ, ਕੋਈ ਗੁੱਸਾ ਨਾ ਕਰਿਓ।
ਆਪਣੀ ਬਣਾ ਕੇ ਤਾਂ ਕਹਿਨੀ ਆ, ਮੇਰੀ ਗੱਲ ਸੁਣ, ਤੇਰੀ ਗੱਲ ਤੈਂ ਕਹੀ ਤੀ, ਮੈਂ ਸੁਣ ਲਈ, ਪਰ ਜਿਹੜੀ ਤੂੰ ਆ ਕਹੀ ਜਾਂਦੀ ਹੈ ਵੀ ਹਾਂ ਜਵਾਨ ਐ ਹੋ ਗਿਆ ਐ, ਮੇਰੀ ਧੀ ਦੇਖੋ ਉਹਦੇ ਚੱਕ ਆਈ ਸੀ, ਹਾਂ ਮੁੰਡਾ ਆਪਣਾ ਵਰਿੰਦਰ ਛੱਡ ਕੇ ਆਇਆ ਸੀ ਉਹਨੂੰ, ਪਰ ਉਹਨੂੰ ਉਹਦੇ ਚੱਕਰ ਲੱਗ ਰਹੇ ਤੇ ਉਲਟਾ ਪੁਲਟਾ ਖਾ ਲਿਆ ਬਸ।
ਹਾਂ ਹਾਂ ਹਾਂ, ਉਹ ਐਂ ਕਹਿੰਦਾ ਸੀ ਵਰਿੰਦਰ,
ਆ ਤੈਨੂੰ ਪਤਾ ਰੇੜੀਆਂ ਤੇ ਖਾ ਲੈਂਦੀ ਆ।
ਦੱਸਦਾ ਸੀ ਵਰਿੰਦਰ, ਕਹਿੰਦਾ ਮੰਮੀ ਡਿੱਗਦੀ ਜੀ ਆਉਂਦੀ ਸੀ ਕਹਿੰਦਾ।
ਤੇ ਜਿਹੜੀ ਤੂੰ ਚਾਲ ਚੱਲਣ ਵਾਲੀ ਗੱਲ ਕਰਦੀ ਐ, ਚਾਲ ਚੱਲਣ ਦਾ ਮੇਰੀ ਧੀ ਇੱਕ ਨੰਬਰ ਹੈਗੀ। ਮੇਰੀ ਧੀ ਦਾ ਤਾਂ ਕੋਈ ਸੌ ਨਹੀਂ ਖਾ ਸਕਦਾ ਹੈਗਾ।
ਨਾ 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 ਭੈਣ ਜੀ, ਤੁਸੀਂ ਗੁੱਸਾ ਨਾ ਕਰਿਓ, ਮੈਂ ਉਹ ਇਹ ਗੱਲ
ਹਾਂ ਨਾ ਗੁੱਸੇ ਵਾਲੀ ਤਾਂ ਕੀ ਗੱਲ ਆ, ਚਾਲ ਚੱਲਣ ਵਾਲੀ ਕਹਿਣ ਦਾ ਉਹ ਲਫ਼ਜ਼ ਦਾ ਫਰਕ ਤਾਂ ਹੈਗਾ ਗਾ ਭੈਣੇ, ਤੂੰ ਆਪ ਸੋਚ ਸਮਝ ਕੇ ਕਹਿ, ਕੱਲੀ ਕੱਲੀ ਮੇਰੀ ਧੀ ਐ।
ਹਾਂ ਨਾ ਨਹੀਂ ਨਹੀਂ ਭੈਣ, ਮੈਂ ਤਾਂ ਭੈਣ ਜੀ ਆਪਦਾ ਬਣਾ ਕੇ ਕਿਹਾ ਸੀ, ਮੈਂ ਤਾਂ ਤੁਹਾਨੂੰ ਆਪਣਾ ਬਣਾ
ਹੈਂ ਨਹੀਂ ਆਪਦਾ ਬਣਾ ਕੇ ਚੱਲ ਗੱਲ ਕਹਿਣ ਦਾ ਫਰਕ ਹੁੰਦਾਗਾ। ਤੂੰ ਚਾਲ ਚੱਲਣ ਵਾਲੀ ਗੱਲ, ਚਾਲ ਚੱਲਣ ਨੂੰ ਮੇਰੀ ਧੀ ਨੇ ਕੀ ਕਰਤਾ? ਮੇਰੀ ਧੀ ਨੂੰ ਕੋਈ ਕੀ ਕਹਿ ਦੂਗਾ?
ਉਹ ਤਾਂ ਚੱਲ ਫਿਰ ਵਰਿੰਦਰ ਨੂੰ ਹੀ ਭੁਲੇਖਾ ਪੈ ਗਿਆ ਹੋਣਾ।
ਹੈਂ
ਚੱਲ ਮੈਂ ਤਾਂ ਜੇ ਮੇਰੀ ਕੁਛ ਲੱਗਦੀ ਸੀ ਮੈਂ ਤਾਂ ਕਹਿਤਾ।
ਭੁਲੇਖਾ ਪੈ ਗਿਆ ਉਹ ਤਾਂ ਉਹਨੂੰ ਉਹਨੂੰ ਮੇਰੀ ਗੱਲ ਸੁਣ, ਉਹਨੂੰ ਨਾ ਚੱਕਰ ਲੱਗ ਰਹੀ ਸੀ ਉੱਤੇ ਬੁਲਾਈ, ਉਹ ਤਾਂ ਫਿਰ ਮੈਂ ਘਰੇ ਬੁਲਾ ਕੇ ਡਾਕਟਰ ਫੇਰ ਟੀਕੇ ਟੂਕੇ ਲਵਾਈ ਉਹਦੇ।
ਅੱਛਾ ਅੱਛਾ,
ਹੋਰ ਟੀਕੇ ਲਵਾਏ ਫੇਰ ਮਾੜੀ ਸੈੱਟ ਹੋਈ ਆ। ਖਾਣ ਪੀਣ ਗਲਤ ਖਾਣ ਪੀਣਾ, ਤਲੀਆਂ ਬਣੀਆਂ ਚੀਜ਼ਾਂ ਤਾਂ ਛੱਡਦੀ ਨੀ ਉਹ, ਤੈਨੂੰ ਪਤਾ ਹੈ।
ਚੱਲ ਫਿਰ ਹੁਣ ਠੀਕ ਹੈ।
ਹਾਂ ਹੁਣ ਤਾਂ ਠੀਕ ਆ, ਉਹ ਪਹਿਲੇ ਦਿਨ ਤੋਂ ਵੱਧ ਖਾਂਦੀ ਐ।
ਅੱਛਾ ਅੱਛਾ, ਚੱਲ ਕੋਈ ਨਾ ਭੈਣ ਜੀ, ਪੈਸੇ ਤਾਂ ਲੈ ਜਾਓ ਤੁਸੀਂ, ਕੋਈ ਨਾ।
ਹਾਂ ਹੁਣ ਪੈਸੇ ਫਿਰ ਮਿਲਦੇ ਨੀ ਮੈਨੂੰ।
ਊਂ ਤਾਂ ਖੈਰ ਸਾਨੂੰ ਲੋੜ ਸੀ ਪੈਸਿਆਂ ਦੀ, ਮੈਂ ਥੋੜੇ ਜਿਹੇ ਰੱਖੇ ਹੋਏ ਸੀ ਤੇ ਉਹ ਫਿਰ ਮੈਂ ਹੁਣ ਦੁੱਧ ਵਾਲਿਆਂ ਦੇ ਪੈਸੇ ਦੇਣੇ ਸੀ, ਉਹ ਦੁੱਧ ਆਂਦੇ ਦੇ ਦੇਣ ਕਾਰਨ ਫਿਰ ਮੈਂ ਥੋੜੇ ਪੈਸੇ ਰੱਖ ਲਏ ਸੀ, ਉਹ ਲੈ ਜਿਓ।
ਹਾਂ ਆ ਹੁਣ ਤਾਂ ਤੂੰ ਭੈਣੇ ਕਹਿੰਦੀ ਸੀ ਮੇਰੇ ਕੋਲੇ ਹੈ। ਅੱਛਾ ਚੱਲ ਠੀਕ ਹੈ, ਚੱਲ ਚੰਗਾ ਤੂੰ ਮੈਨੂੰ ਪੈਸੇ ਦੇ ਫਿਰ, ਮੈਂ ਉਹਦੀ ਤਾਂ ਫੀਸ ਭਰਾਂ ਕੇ ਨਾ।
ਹਾਂ, ਪੈਸੇ ਲੈ ਠੀਕ। ਹਾਂ।
ਲੈ ਲੈ ਦੇਖ ਲੈ, ਕਹਿੰਦੀ ਹੈਗੀ ਚਾਲ ਚੱਲਣ ਨੀ ਠੀਕ ਹੈਗੇ। ਨਾ ਚਾਲ ਚੱਲਣ ਨੂੰ ਮੇਰੀ ਧੀ ਦਾ ਤਾਂ ਕੀ ਦੇਖ ਲਿਆ, ਆਪਦੇ ਧੀ ਪੁੱਤਾਂ ਤਾਂ ਇੱਥੋਂ ਸਾਂਭਦੇ ਨੀ ਹੈਗੇ, ਮੇਰੀ ਧੀ ਨੂੰ ਕਹਿੰਦੀ ਹੈਗੀ। ਹੂੰ ਨਖਰੇ ਬਾਜ।
ਹੈਲੋ, ਉਹ ਕਿੱਥੇ ਐ? ਇੱਧਰ ਹੀ ਬੈਠਾ ਆਪਣੇ ਯਾਰਡ 'ਚ। ਛੇਤੀ ਛੇਤੀ ਮਾਲ ਪਹੁੰਚਾ ਦੇ, ਲੋੜ ਬੜੀ। ਓਏ ਅੱਜ ਤੋਂ ਪਹਿਲਾਂ ਕੀ ਤੈਨੂੰ ਪੇਮੈਂਟ ਲੇਟ ਕਰੀ ਤੀ? ਹੁਣ ਤਾਂ ਸੀਜ਼ਨ ਦਾ ਟਾਈਮ ਐ, ਉਹੀ ਲੋਕ ਵਿਹਲੇ ਨਹੀਂ ਹੁੰਦੇ। ਚੱਲ ਦੋ ਮਿੰਟ ਰੁਕ, ਕਰਦਾ ਤੈਨੂੰ। ਬਿੰਦੂ ਤੂੰ?
ਹਾਂ ਜੋਰੇ, ਮੈਂ। ਕਿਉਂ, ਕੀ ਗੱਲ, ਘਬਰਾ ਗਿਆ?
ਘਬਰਾ ਤਾਂ ਮੈਂ ਗਿਆ, ਅੱਜ ਟਿੱਡੀਆਂ ਦੇ ਘਰੇ ਨਰਾਇਣ ਦਾ ਆਉਣਾ ਕਿਵੇਂ ਹੋਇਆ?
ਬਸ ਐਂ ਆ, ਦੂਜੀਆਂ ਪਾਰਟੀਆਂ ਨਾਲ ਆਪਣੀ ਨਹੀਂ ਨਿਭਦੀ, ਆਪਾਂ ਇੱਧਰ ਆ ਗਏ। ਜਿੱਧਰ ਆਪਾਂ ਨੂੰ ਸਹੀ ਲੱਗਦਾ ਆਪਾਂ ਉੱਥੇ ਜਾਵਾਂਗੇ।
ਉਹ ਤਾਂ ਵਿਚਾਲੇ ਤੂੰ ਛੱਡ ਕੇ ਬਾਗੀ ਸੀ, ਤੈਨੂੰ ਪਤਾ ਕੰਮ ਕਿੰਨਾ ਡਾਊਨ ਹੋ ਗਿਆ ਤੇਰੇ ਗਏ ਜਾਣ ਤੋਂ ਬਾਅਦ।
ਚੱਲ ਕੋਈ ਗੱਲ ਨਹੀਂ, ਫਿਰ ਹੁਣ ਆ ਗਈ, ਹੁਣ ਬੋਲ ਤੂੰ, ਹੁਣ ਕਰ ਹੁਕਮ ਜਿਹੜਾ ਕਰਨਾ, ਆਪਾਂ ਡਟ ਕੇ ਕੰਮ ਕਰਾਂਗੇ।
ਚੱਲ ਫਿਰ ਐਂ ਕਰਦੇ ਆ, ਅੱਧਾ ਅੱਧਾ ਸ਼ਹਿਰ ਤੂੰ ਰੱਖੀ, ਅੱਧਾ ਮੈਂ ਸਾਂਭਣਾ। ਨਾਲੇ ਮੈਨੂੰ ਪਤਾ ਹੈ ਤੇਰੇ ਨੂੰ ਤਾਂ ਵਾਧੇ ਦਿਮਾਗ, ਇੱਥੇ ਕੋਈ ਦਿਮਾਗ ਲਾ ਵੀ ਨਹੀਂ ਸਕਦਾ, ਇੰਨੀ ਚੁਸਤ ਤੇ ਚਲਾਕ ਹੈ ਤੂੰ।
ਬਸ ਠੀਕ ਆ, ਬਸ ਤੂੰ ਨਾ ਭੱਜੀ ਹੁਣ।
ਮੈਂ ਕਿਹੜਾ ਪਹਿਲਾਂ ਭੱਜਿਆ ਸੀ? ਪਹਿਲਾਂ ਵੀ ਤੂੰ ਹੀ ਛੱਡ ਕੇ ਭੱਜੀ ਤੀ।
ਮੈਂ ਕਦੇ ਨਹੀਂ ਭੱਜਦੀ।
ਹੈਂ।
ਠੀਕ ਆ, ਨਾਲੇ ਮੇਰੇ ਕੋਲ ਤਾਂ ਵਾਧੂ ਗਾਹਕ ਨੇ ਇਹ ਚੀਜ਼ ਖਰੀਦਣ ਵਾਲੇ।
ਗਾਹਕ ਤਾਂ ਮੈਨੂੰ ਤੇਰੇ ਹੁਣ ਲੱਗ।
ਚਿੱਟੇ ਵਾਲੇ ਤਾਂ ਮਗਰ ਮਗਰ ਫਿਰਦੇ ਨੇ, ਸਹੀ ਗੱਲ ਦੱਸਾਂ।
ਚੱਲ ਐ ਕਰ ਫਿਰ, ਜੁਗਨੀ ਤਾਂ ਗਈ ਟੱਪ, ਪਤੀ ਆ ਤੈਨੂੰ।
ਹਾਂ।
ਉਹ ਤਾਂ ਹੁਣ ਵਾਪਸ ਆਉਂਦੀ ਨੀ।
ਹੂੰ।
ਦੇਖ, ਜੋ ਆਪਣੇ ਨਾਲ ਕੰਮ 'ਚ ਧੋਖਾ ਕਰਦਾ ਹੈ, ਤੈਨੂੰ ਪਤਾ ਹੀ ਆ ਫਿਰ ਉਹਦਾ ਅੰਜਾਮ ਕੀ ਹੁੰਦਾ।
ਤੂੰ ਮੈਨੂੰ ਜੁਗਨੀ ਨਾ ਸਮਝ, ਮੈਂ ਬਿੰਦੂ ਆ ਬਿੰਦੂ, ਠੀਕ ਆ? ਆਪਣੇ ਕੰਮ ਤੇ ਖਰੀ ਉਤਰਾਂ। ਤੂੰ ਇੱਕ ਵਾਰ ਮੈਨੂੰ ਮਾਲ ਦੇ, ਦੋ ਦਿਨ ਦੇ ਵਿੱਚ ਤੈਨੂੰ ਮਾਲ ਵੇਚ ਕੇ ਦਿਖਾਊਂ, ਪੈਸੇ ਤੇਰੀ ਤਲੀ ਤੇ।
ਚਲ। ਚੱਲ ਫਿਰ ਐ ਕਰੀ, ਮਾਲ ਜਾਈ ਉਰੋਂ ਦੜਬੇ ਪਰ ਆ ਸੂਰ ਵਾਲੀ ਸੜਕ ਤੇ ਤੇ ਟਰਾਲਾ ਉਤਰੂਗਾ, ਉਹਦੇ ਵਿੱਚੋਂ ਦੋ ਪੇਟੀਆਂ ਤੇਰੀਆਂ ਚੱਕ ਲਈ।
ਪੱਕਾ?
ਪੱਕਾ। ਬਾਕੀ ਮਾਲ ਤੇਰੇ ਸਾਰਾ ਅੱਡੇ ਤੇ ਪਹੁੰਚੂਗਾ, ਠੀਕ ਆ?
ਠੀਕ ਆ।
ਦੋ ਪੇਟੀਆਂ ਚੈੱਕ ਕਰ ਲਈ ਆਪਦੀਆਂ, ਉਦੋਂ ਬਾਅਦ ਚ ਉਹਦੇ ਨਾਲ ਦੀ ਮਾਲ ਤੇਰੇ ਅੱਡੇ ਤੇ ਉਤਰੂ ਸਾਰਾ।
ਠੀਕ ਆ।
ਰਹਿਣਾ ਬਸੇਰਾ ਮੈਨੂੰ ਸਾਰਾ ਦੱਸ ਦੀ ਕਿੱਥੇ ਆਂਗੀ, ਉੱਥੇ ਹੀ ਪਹੁੰਚੂ ਕਿ ਪੁਰਾਣੇ ਅੱਡੇ ਦੀ ਐ?
ਮੈਂ ਤੈਨੂੰ ਮੈਂ ਪੁਰਾਣੇ ਅੱਡੇ ਤੇ ਹਾਂ, ਬਾਕੀ ਮੈਂ ਤੈਨੂੰ ਫੋਨ ਤੇ ਲੋਕੇਸ਼ਨ ਭੇਜ ਦੂੰ।
ਬਸ ਠੀਕ ਹੈ।
ਠੀਕ ਆ।
ਤੇ ਐ ਕਰੀ, ਮੇਰੀ ਗੱਲ ਸੁਣੋ, ਆਹ ਫੋਨ ਲੈ ਜੀ ਤੂੰ ਨਾਲ, ਇਹ ਫੋਨ ਤੂੰ ਹੀ ਰੱਖ ਲਈ, ਉਹ ਦੂਜਾ ਫੋਨ ਬੰਦ ਕਰ ਦੀ ਆਪਦਾ, ਕਈ ਵਾਰ ਪੁਰਾਣੇ ਬੰਦੇ ਦੀ ਲੋਕੇਸ਼ਨਾਂ ਚੱਕ ਲੈਂਦੇ ਨੇ।
ਬਾਕੀ ਮੈਂ ਹੁਣ ਆਪਦੀ ਵਧਾਤੀ।
ਉਹਦਾ ਤੂੰ ਸ਼ੁਰੂ ਤੋਂ ਹੀ ਪਤਾ ਮੈਨੂੰ ਤੇਰਾ, ਕੋਈ ਗੱਲ ਨਹੀਂ, ਅੱਧਾ ਹਿੱਸਾ ਰੱਖ ਲਿਆ ਕਰੀ।
ਪੱਕਾ?
ਸੌ ਦੇ ਵਿੱਚੋਂ ਵੀਹ ਪਰਸੈਂਟ ਹਿੱਸਾ ਉਹਦੇ ਦੇ ਕਰੂੰ, ਬਾਕੀ ਤੇਰੀ ਪੇਮੈਂਟ ਤੇਰੇ ਲਈ ਪਹੁੰਚੀ ਜਾਊਗੀ।
ਠੀਕ, ਚੱਲ ਠੀਕ ਆ, ਹੁਣ ਮੈਂ ਜਾਂਦੀ ਹਾਂ, ਕੋਈ ਦੇਖ ਨਾ ਲਵੇ।
ਠੀਕ ਆ।
ਠੀਕ ਆ।
ਬੈਂਦੀ ਬੈਂਦੀ ਵਗ ਜੀ ਪਿੱਛੋਂ ਦੀ।
ਕੋਈ ਨਾ ਕੋਈ ਨਾ।
ਬੜੀ ਚੁਸਤ ਤੇ ਚਲਾਕ ਹੈ ਇਹ। ਉਹ ਤੋਂ ਤਾਂ ਬਚ ਕੇ ਰਹਿਣਾ ਪਊਗਾ, ਡੰਗ ਬਹੁਤ ਸੁੱਤੀ ਮਾਰਦੀ। ਚਲ ਕੋਈ ਨੀ। ਓਏ ਹਾਂ, ਕਿੰਨੇ ਜਿਹੇ ਉਹਨੇ ਤੁਰੇ।
ਮੇਰੀ ਗੱਲ ਸੁਣੋ, ਮੈਂ ਐਡੀ ਕੋਈ ਪਾਗਲ ਨਹੀਂ ਹੈਗੀ, ਠੀਕ ਆ, ਜਿੰਨਾ ਮੈਨੂੰ ਸਮਝਦੇ ਹੋ। ਜੇ ਸੋਡੀਆਂ ਵੀ ਜੁੱਲੀਆਂ ਨਾ ਬਕਿਆ ਦੀਆਂ ਨਾ, ਮੇਰਾ ਨਾਂ ਬਿੰਦੂ ਨਾ ਜਾਣਿਓ। ਕਿੱਥੇ ਫਿਰਦੇ ਹੋ ਤੁਸੀਂ? ਬਸ ਮੇਰਾ ਕੰਮ ਸਾਫ ਸੁਥਰਾ, ਪੈਸਾ ਵੀ ਮੈਂ ਸਾਫ ਸੁਥਰਾ ਹੀ ਭਾਲਦੀ ਹਾਂ, ਠੀਕ ਆ? ਇੱਕ ਹੱਥ ਪੈਸਾ, ਇੱਕ ਹੱਥ ਸਮਾਨ, ਸਮਝ ਲੱਗੀ? ਆ ਦੋਗਲੇ ਪੰਜੇ ਨਾ ਮੇਰੇ ਮੂਹਰੇ ਨਾ ਕਰਿਓ। ਹਾਂ, ਦੱਸਤਾ ਤੈਨੂੰ ਮੈਂ। ਹੂੰ ਕੰਮ ਹੂੰ ਛੱਡੋ, ਕੰਮ ਤੁਹਾਡੇ ਨਾਲ ਮੈਂ ਨਹੀਂ ਕਰਨਾ। ਤੁਸੀਂ ਕੀ ਠੋਕਰ ਮਾਰਦੀ ਆ ਮੈਂ ਇਹੋ ਜਿਹੇ ਕੰਮ ਨੂੰ ਜਿੱਥੇ ਦੋਗਲੇ ਲੋਕ ਹੋਣ, ਸਮਝ ਲੱਗੀ? ਹੂੰ ਦਿਖਾਤੀ ਔਕਾਤ ਆਪਦੀ, ਆਹੀ ਉਮੀਦ ਸੀ ਸੋਥੋਂ, ਸਮਝ ਲੱਗੀ? ਮੈਨੂੰ ਅਫਸੋਸ ਰਹੂ ਜ਼ਿੰਦਗੀ ਭਰ, ਮੈਂ ਇੱਕ ਬੇਕਾਰ ਲੋਕਾਂ ਪਿੱਛੇ ਆਪਣਾ ਵਕਤ ਖਰਾਬ ਕੀਤਾ, ਉਹ ਵੀ ਕੀਮਤੀ, ਸਮਝ ਲੱਗੀ? ਹਾਂ, ਅੱਜ ਤੋਂ ਬਾਅਦ ਮੈਨੂੰ ਤੁਹਾਡੀ ਕਾਲ ਨਾ ਆ ਜੇ।
ਪਿੱਛੇ ਮੁੜ ਕੇ ਨਹੀਂ ਦੇਖਦੀ ਮੈਂ। ਤੁਸੀਂ ਮੇਰੀ ਨਰਮਾਈ ਦੇਖੀ ਆ, ਮੇਰਾ ਅਸਲੀ ਰੂਪ ਨਹੀਂ। ਹੁਣ ਦਿਖਾਉਂ ਬਿੰਦੂ ਕੀ ਚੀਜ਼ ਆ। Good bye. ਲੈ ਚੱਲ, ਇੱਕ ਗੱਲ ਤਾਂ ਵਧੀਆ ਹੋ ਗਈ, ਆਪਾਂ ਨੂੰ ਹੁਣ ਬੰਦਾ ਘੈਂਟ ਮਿਲ ਗਿਆ। ਆਪਾਂ ਨੂੰ ਕੀ, ਆਪਾਂ ਨੂੰ ਤਾਂ ਪੈਸਿਆਂ ਤੱਕ ਮਤਲਬ ਆ, ਆਪਾਂ ਨੇ ਕਿਸੇ ਤੋਂ ਕੀ ਲੈਣਾ ਗਾ। ਹਾਂ, ਕੰਮ ਹੀ ਕਰਨਾ ਜਿੱਥੇ ਮਰਜ਼ੀ, ਆਪਾਂ ਨੂੰ ਕਿਹੜਾ ਕੰਮਾਂ ਦਾ ਘਾਟਾ। ਪਰ ਮੈਨੂੰ ਐ ਕਿਉਂ ਲੱਗਦਾ ਵੀ ਕੋਈ ਮੇਰਾ ਪਿੱਛਾ ਕਰ ਰਿਹਾ? ਬੈਠ ਚੱਲ ਸੁਣ ਰਹੀ ਹੈ ਮੈਨੂੰ। ਬਿੰਦੂ ਭੱਜ ਭੱਜ, ਮੈਨੂੰ ਪਤਾ ਕੋਈ ਹੈਗਾ।
ਓਏ ਇਹ ਬਿੰਦੂ ਨਹੀਂ ਓਏ?
ਹਾਂ ਤੇ ਉਹੀ ਲੱਗਦੀ ਆ।
ਤੇ ਇਹਦਾ ਕੰਡਾ ਕੱਢਣਾ ਹੀ ਕੱਢਣਾ।
ਕੱਢੇ ਦਿੰਨੇ ਆ।
ਨਾਲੇ ਬਾਈ ਖੁਸ਼, ਨਾਲੇ ਆਪਾਂ।
ਨਾਲੇ ਆਪਾਂ।
ਤੇ ਕੱਢ।
ਚੱਲ ਤੂੰ ਉਧਰ ਹੀ ਚੱਲ, ਮੈਂ ਇੱਧਰ ਹੀ ਜਾਂਦਾ।
ਉਹ ਸਾਲਾ ਦੇਖਦਾ ਕੀ ਆ, ਭੱਜ ਲੈ ਇੱਧਰ।
ਓਏ ਹਾਏ ਕੀ ਏ, ਜਾਣੇ ਬਹੁਤ ਹੀ ਗਈ ਮੁੱਕੀ ਇਹੋ ਜਿਹੀ ਮਾਰੀ ਆ, ਧਰਨ ਪਾਉਣ ਵਾਲੀ ਕਰਤੀ। ਚੱਲ ਕੋਈ ਨਹੀਂ, ਇੱਕ ਬੰਦੇ ਦਾ ਕੰਮ ਨਹੀਂ ਹੈਗਾ, ਇਹ ਤਾਂ ਖਾਸੇ ਬੁਲਾਉਣੇ ਪੈਣਗੇ।
ਉਹ ਕਿੱਧਰ ਗਈ ਸਾਲਿਆ ਹੁਣ?
ਚਾਚੇ, ਮੈਨੂੰ ਨੀ ਪਤਾ, ਤਾਂ ਲੱਤ ਮਾਰ ਕੇ ਬਾਗੀ।
ਸਾਲਿਆ ਹੁਣ ਲੱਭ ਲਾ ਉਹਨੂੰ, ਬਹੁਤ ਚੁਸਤ ਚਲਾਕ ਆ।
ਚੱਲ ਚੱਲਦੇ ਆ। ਚੱਲ।
ਓਹ, ਬਿੰਦੂ ਨਾਲ ਲੈਂਦੇ ਨੇ ਪੰਗੇ। ਇੰਨੀ ਛੇਤੀ ਬਿੰਦੂ ਤੁਹਾਡੇ ਹੱਥ ਆਉਣ ਵਾਲੀ ਨਹੀਂ ਜ਼ਾਲਮੋ। ਮੈਨੂੰ ਵੀ ਹੁਣ ਦੂਸਰਾ ਤਰੀਕਾ ਅਪਣਾਉਣਾ ਪਊ, ਲੈ ਕੇ ਆਉਣਾ ਪਊ ਕੱਲ ਤੋਂ। ਐ ਨਹੀਂ ਠੀਕ ਆਉਂਦੇ। ਕੋਈ ਗੱਲ ਨਹੀਂ, ਅੱਜ ਤਾਂ ਬਚ ਗਈ।
ਕਿਤੋਂ ਨੀ ਹੱਲ ਹੋਇਆ, ਇੱਥੋਂ ਮਿਲ ਜੇ ਤਾਂ ਵੀ ਚੰਗਾ, ਸਰੀਰ ਟੁੱਟੀ ਜਾਂਦਾ। ਖੜਾ ਕੋਈ ਉੱਥੇ। ਉਹ ਆ ਬਿੰਦੂ ਨੇ ਭੇਜਿਆ, ਸਮਾਨ ਦੇ ਦੋ, ਪੇਮੈਂਟ ਗੂਗਲ ਪੇ ਕਰ ਦੂੰ। ਸੁਣਦਾ ਵੀ ਹੈ?
ਤੂੰ?
ਤੂੰ ਉਰੇ ਕਿਵੇਂ?
ਉਹ ਸਮਾਨ ਦੇ।
ਕਿਹੜਾ ਸਮਾਨ ਆ?
ਅਹ ਉਹਨੇ ਕਿਹਾ ਹੋ ਤੈਨੂੰ।
ਕਿਹਨੇ?
ਬਿੰਦੂ ਨੇ।
ਕਾਹਦਾ ਸਮਾਨ, ਕਿਵੇਂ ਦਾ ਸਮਾਨ?
ਮੈਂ ਪਹਿਲਾਂ ਉਹਦੇ ਤੋਂ ਹੀ ਲੈਂਦੀ ਸੀ ਸਮਾਨ।
ਤੂੰ ਇਹ ਕਦੋਂ ਤੋਂ ਲਾਉਣ ਲੱਗੀ?
ਤੈਂ ਕੀ ਲੈਣਾ ਇਹ ਗੱਲਾਂ ਤੋਂ? ਆਪਦੇ ਕੰਮ ਨਾਲ ਕੰਮ ਰੱਖ।
ਉਹ ਯਾਰ, ਇਹ ਤੇਰੇ ਲਈ ਬਹੁਤ ਮਾੜਾ, ਠੀਕ ਆ? ਤੇਰੀ ਸਿਹਤ ਖਰਾਬ ਕਰ ਦੂ ਇਹ। ਇਹਦੇ ਨਾਲ
ਯਾਰ, ਤੈਂ ਕੀ ਲੈਣਾ ਇਹ ਗੱਲਾਂ ਤੋਂ?
ਘਰਾਂ 'ਚ ਘਾਹ ਉੱਗ ਜਾਂਦੇ ਨੇ ਤੇ ਤੂੰ ਕਿਹੋ ਜਿਹੇ ਰਸਤੇ ਚੱਲ ਪਈ।
ਅੱਛਾ, ਜਿਹੜਾ ਤੂੰ ਵੇਚਣ ਲੱਗ ਰਿਹਾ ਉਹ।
ਮੈਨੂੰ ਕੋਈ ਵੇਚਣ ਦਾ ਸ਼ੌਂਕ ਨਹੀਂ ਸੀ, ਮੇਰੀ ਮਜਬੂਰੀ ਹੈ।
ਮੇਰੀ ਵੀ ਲਾਉਣਾ ਮਜਬੂਰੀ।
ਮੇਰੀ ਗੱਲ ਸੁਣ, ਤੂੰ ਇਹ ਚੀਜ਼ਾਂ ਛੱਡ, ਆਪਦਾ ਘਰੇ ਜਾ ਬਸ।
ਤੈਂ ਕੀ ਲੈਣਾ ਇਹ ਗੱਲਾਂ ਤੋਂ? ਤੈਨੂੰ ਕੀ, ਚਾਹੇ ਮੈਂ ਸਮਾਨ ਲਾਵਾਂ, ਚਾਹੇ ਮੈਂ ਕੁਛ ਮਰਜ਼ੀ ਕਰਾਂ।
ਮੈਂ ਤੈਨੂੰ ਪਿਆਰ ਕਰਦਾ।
ਕੀ?
ਉਹ ਹਾਂ, ਮੈਂ ਤੈਨੂੰ ਯਾਰ ਪਿਆਰ ਕਰਦਾ।
ਪਰ ਮੈਨੂੰ ਮੈਨੂੰ ਸਮਾਨ ਚਾਹੀਦਾ।
ਮੈਂ ਤੇਰੇ ਮੂਹਰੇ ਹੱਥ ਬੰਨ੍ਹਦਾ, ਛੱਡ ਦੇ ਇਹ ਕੰਮ, ਇਹਨਾਂ 'ਚ ਕੁਝ ਨਹੀਂ ਰੱਖਿਆ ਹੈਗਾ। ਨਾਲੇ ਕਿਉਂ ਆਪਦੀ ਸਿਹਤ ਖਰਾਬ ਕਰੇਂਗੀ? ਮੇਰੀ ਗੱਲ ਸੁਣ, ਮੈਂ ਤੈਨੂੰ ਸੱਚੀ ਦਿਲੋਂ ਪਿਆਰ ਕਰਦਾ।
ਪਰੋਂ ਹਟ, ਮੈਂ ਨਹੀਂ ਕਰਦੀ। ਤੂੰ ਮੈਨੂੰ ਮੇਰਾ ਸਮਾਨ ਦੇ, ਪੇਮੈਂਟ ਲੈ, ਬਸ ਗੱਲ ਖਤਮ।
ਜੇ ਹੁਣ ਤੈਨੂੰ ਸਮਾਨ ਜ਼ਰੂਰੀ ਆ ਨਾ, ਸਮਾਨ ਹੀ ਰੱਖ ਲਈ, ਪਰ ਇੱਕ ਗੱਲ ਸੋਚ ਲਈ, ਮੁੜ ਕੇ ਮੈਂ ਨਹੀਂ ਤੈਨੂੰ ਕਦੇ ਮਿਲਣਾ।
ਅਜੀਬ ਬੰਦਾ ਇਹ।